ਹਾਂਜੀ ਸਰ, ਜਿਹੜੀ ਅੱਜ ਇਹ ਟੀਮਾਂ ਆਈਆਂ ਨੇ ਤੇ ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ, ਤੇ ਕਿਸ ਤਰ੍ਹਾਂ ਇਹ ਕੂੜੇ ਬਾਰੇ ਦੱਸ ਰਹੇ ਨੇ ਕਿ ਵੀ ਗਿੱਲੇ ਸੁੱਕੇ ਬਾਰੇ?
ਸਰ, ਮਾਨਯੋਗ ADC ਦੇ ਹੁਕਮਾਂ ਅਨੁਸਾਰ ਇੱਥੇ ਸਾਡੇ 7-8 ਸ਼ਹਿਰ ਦੀਆਂ ਟੀਮਾਂ ਆਈਆਂ ਹਨ ਤੇ ਇਹਨਾਂ ਨੂੰ ਇਸ ਪਰਪਸ ਵਾਸਤੇ ਭੇਜਿਆ ਹੈ ਕਿ ਜਿਸ ਤਰ੍ਹਾਂ ਕਿ ਸਮਾਣੇ ਦੇ ਵਿੱਚ ਅਸੀਂ ਗਿੱਲਾ ਸੁੱਕਾ ਕੂੜਾ ਡੋਰ ਟੂ ਡੋਰ ਜਾ ਕੇ ਘਰਾਂ ਦੇ ਵਿੱਚੋਂ ਕੂੜਾ ਇਕੱਠਾ ਕਰਕੇ ਤੇ ਜਿੰਨਾ ਵੀ ਬਾਕੀ ਜਿਹੜਾ ਕੂੜਾ ਉਹ ਸਾਰਾ ਪ੍ਰੋਸੈਸ ਕਰਦੇ, ਜਿਵੇਂ ਕਿ ਗੱਤਾ, ਲੋਹਾ, ਕੰਚ, ਇਹ ਸਾਰਾ ਉਰੇ ਪ੍ਰੋਸੈਸ ਹੁੰਦਾ ਸਰ।
ਜੀ।
ਵੀ ਸਵੱਛ ਭਾਰਤ ਦੀਆਂ ਹਦਾਇਤਾਂ ਅਨੁਸਾਰ ਵੀ ਅਸੀਂ ਜਿਹੜੇ ਘਰਾਂ ਦੇ ਵਿੱਚੋਂ ਸਾਨੂੰ ਜਿਹੜੇ ਲੋਕ ਜਿਹੜੇ ਰਹਿ ਗਏ, ਜਿਹੜੇ ਕੂੜਾ ਸਾਨੂੰ ਗਿੱਲਾ ਸੁੱਕਾ ਨਹੀਂ ਦਿੰਦੇ, ਅਸੀਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਸਾਨੂੰ ਗਿੱਲਾ ਸੁੱਕਾ ਕੂੜਾ ਅਲੱਗ-ਅਲੱਗ ਦੇਣ। ਅਸੀਂ ਉਦੋਂ ਹੀ ਕਾਮਯਾਬ ਹੋ ਸਕਦੇ ਹਾਂ ਜੇ ਸਾਡੇ ਨਾਲ ਪਬਲਿਕ ਸਾਥ ਦੇਵੇ।
ਸਾਥ ਦੇ। ਓਕੇ। ਤੇ ਜਿਹੜੀਆਂ ਗੱਡੀਆਂ ਘਰ ਘਰ ਜਾਂਦੀਆਂ ਨੇ, ਉਹਨਾਂ ਵੱਲੋਂ ਵੀ ਕੋਈ ਇਸ ਤਰ੍ਹਾਂ ਦੀਆਂ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਵੀ ਦੱਸਣ ਉਹਨਾਂ ਨੂੰ ਕਿ ਵੀ ਇਸ ਪ੍ਰਤੀ ਜਾਗਰੂਕ ਕਰਨ?
ਸਰ, ਜਾਗਰੂਕ ਕਰਨ ਲਈ ਉਹਨਾਂ ਨਾਲ ਮੋਟੀਵੇਟਰ ਅਤੇ ਹਰੀ ਭਰੀ ਕੰਪਨੀ ਨੂੰ ਅਸੀਂ ਠੇਕਾ ਦਿੱਤਾ ਹੈ। ਉਹਨਾਂ ਦੇ ਵਰਕਰ ਵੀ ਨਾਲ ਜਾਂਦੇ ਹਨ ਤੇ ਜਿਹੜੇ ਕਿ ਘਰਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਕਹਿੰਦੇ ਆ ਵੀ ਕੂੜਾ ਅਲੱਗ-ਅਲੱਗ ਗਿੱਲਾ ਸੁੱਕਾ ਕਰਨ। ਤੇ
ਜਿਹੜੇ ਤੁਹਾਡੇ ਵੱਲੋਂ ਅਧਿਕਾਰੀ ਇਹ ਤਾਇਨਾਤ ਕੀਤੇ ਗਏ ਨੇ ਕਿ ਵੀ ਘਰਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਜਾਗਰੂਕ ਕਰਨ ਲੋਕਾਂ ਨੂੰ ਕਿ ਵੀ ਇਸ ਪ੍ਰਤੀ ਕਿ ਵੀ ਸਵੱਛ ਜਿਹੜੀ ਮੁਹਿੰਮ ਸ਼ੁਰੂ ਦਾ ਕਿ ਵੀ ਪਬਲਿਕ ਦਾ ਸਹਿਯੋਗ ਜ਼ਰੂਰੀ ਹੈ, ਉਹਨਾਂ ਵੱਲੋਂ ਕਿਸ ਤਰ੍ਹਾਂ ਦਾ ਹੁੰਗਾਰਾ ਦੇਖ ਰਹੇ ਹੋ ਮਿਲ ਰਿਹਾ ਤੇ ਕਿਸ ਤਰ੍ਹਾਂ ਦੀ ਉਹ ਜਾਣਕਾਰੀਆਂ ਦੇ ਰਹੇ ਨੇ, ਉਹਨਾਂ ਦੀ ਵੀ ਚੈਕਿੰਗ ਕੀਤੀਆਂ ਗਈਆਂ ਨੇ?
ਸਰ, ਹਾਂ, ਅਸੀਂ ਬਕਾਇਦਾ ਉਰੇ ਡੰਪਿੰਗ ਸਾਈਟ ਤੇ ਸਵੇਰੇ 8:30 ਵਜੇ ਤੋਂ ਲੈ ਕੇ 2-2:30 ਵਜੇ ਤੱਕ ਅਸੀਂ ਖੁਦ ਆਪ ਉਰੇ ਬਹਿੰਦੇ ਹਨ ਤੇ ਅਸੀਂ ਤਕਰੀਬਨ ਹਰੇਕ ਚੀਜ਼ ਨੂੰ ਅਸੀਂ ਚੈੱਕ ਕਰਦੇ ਹਾਂ। ਚੈੱਕ ਦੌਰਾਨ ਪਾਇਆ ਗਿਆ ਕਿ ਕੂੜਾ ਸਾਡਾ ਬਿਲਕੁਲ ਸਹੀ ਗਿੱਲਾ ਸੁੱਕਾ ਅਲੱਗ-ਅਲੱਗ ਆ ਰਿਹਾ ਜੀ।
ਓਕੇ। ਹਾਂਜੀ ਸਰ, ਜਿਹੜਾ ਅੱਜ ਇਹ ਜਾਗਰੂਕ ਕੀਤਾ ਜਾ ਰਿਹਾ ਕੂੜਾ ਗਿੱਲੇ ਸੁੱਕੇ ਪ੍ਰਤੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਪੰਜਾਬ ਗੌਰਮੈਂਟ ਵੱਲੋਂ ਜਾਂ ਸਾਡੇ ADC madam, ਮਾਨਯੋਗ ADC madam ਵੱਲੋਂ ਜਿਹੜੀਆਂ ਵੀ ਹਦਾਇਤਾਂ ਹੋਈਆਂ ਨੇ, ਉਸ ਮੁਤਾਬਕ ਸਾਨੂੰ ਇਹ ਕਿਹਾ ਗਿਆ ਵੀ ਜਿਹੜਾ ਘਰਾਂ 'ਚੋਂ ਆਪਾਂ ਕੂੜਾ ਲੈਣਾ ਹੈ, ਉਹ 100% ਸੈਗਰੀਗੇਸ਼ਨ ਕਰਨਾ ਹੈ।
ਜੀ।
ਠੀਕ ਹੈ ਜੀ। ਉਸ ਦੇ ਲਈ ਅਸੀਂ 12 ਟੈਂਪੂ ਸਾਡੇ ਚੱਲੇ ਹੋਏ ਨੇ ਜੀ ਸ਼ਹਿਰ 'ਚ, ਉਹਦੇ ਨਾਲ ਦੋ ਦੋ ਮੁਲਾਜ਼ਮ ਜਾ ਰਹੇ ਨੇ, ਉਹ ਅਲੱਗ-ਅਲੱਗ ਕਰਕੇ ਲੈ ਕੇ ਆ ਰਹੇ ਨੇ। ਠੀਕ ਹੈ, ਉਹਦਾ ਬਾਕਾਇਦਾ ਅਸੀਂ ਇੱਥੇ ਕੰਡਾ ਲਗਾਇਆ ਹੋਇਆ, ਗਿੱਲੇ ਦਾ ਅਸੀਂ ਅਲੱਗ ਕੰਡਾ ਕਰਦੇ ਹਾਂ, ਸੁੱਕੇ ਦਾ ਅਲੱਗ ਕਰਦੇ ਹਾਂ। ਜਿਹੜੀ ਵੀ ਪੂਰੀ ਸੈਗਰੀਗੇਸ਼ਨ ਹੁੰਦੀ ਹੈ, ਅਸੀਂ 100% ਸੈਗਰੀਗੇਸ਼ਨ ਕਰ ਰਹੇ ਹਾਂ। ਇਸੇ ਲਈ ਪੂਰੇ ਪਟਿਆਲੇ ਜ਼ਿਲ੍ਹੇ ਦੀਆਂ ਜਿਹੜੀਆਂ ਸਾਰੀਆਂ ਕਮੇਟੀਆਂ ਨੇ, ਇੱਥੇ ਸਾਰੀਆਂ ਦੇਖਣ ਆਏ ਨੇ ਜੀ ਸਾਨੂੰ ਇਸ।
ਪ੍ਰਧਾਨ ਜੀ, ਜਿਹੜੇ ਅੱਜ ਇਹ ਗਿੱਲੇ ਸੁੱਕੇ ਕੂੜੇ ਪ੍ਰਤੀ ਜਾਗਰੂਕ ਕੀਤਾ ਜਾ ਰਿਹਾ ਤੇ ਬਹੁਤ ਵਧੀਆ ਉਪਰਾਲਾ ਜਿਹੜਾ ਕੀਤਾ ਜਾ ਰਿਹਾ ਤੇ ਸਫਾਈ ਸੇਵਕਾਂ ਦਾ ਇਹ 'ਚ ਅਹਿਮ ਯੋਗਦਾਨ ਹੈ, ਤੋ ਕਿਸੇ ਵੀ ਆਪਣੀ ਬਿਮਾਰੀ ਦੀ ਪਰਵਾਹ ਨਹੀਂ ਕਰਦੇ ਤੇ ਸ਼ਹਿਰ ਵਾਸੀਆਂ ਦੀ ਸਹੂਲਤ ਲਈ ਤੇ ਸਾਫ਼ ਸਫਾਈ ਲਈ ਹਮੇਸ਼ਾ ਹੀ ਯੋਗਦਾਨ ਪਾਉਂਦੇ ਨੇ। ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ ਜਿਹੜੀ ਕਿ ਮੁਹਿੰਮ ਸ਼ੁਰੂ ਕੀਤੀ ਗਈ ਹੈ?
ਸਰ, ਜਿਹੜੀ ਇਹ ਮੁਹਿੰਮ ਸ਼ੁਰੂ ਕੀਤੀ ਹੈ, ਇਹਦਾ ਬੈਨੀਫਿਟ ਇਕੱਲਾ ਕਮੇਟੀ ਨੂੰ ਨਹੀਂ ਜੀ, ਤੇ ਸਾਡੇ ਈਓ ਸਾਹਿਬ ਦੇ ਹੁਕਮਾਂ ਮੁਤਾਬਕ ਤੇ ਸਾਡੇ ਇੰਸਪੈਕਟਰ ਦੇ ਹੁਕਮਾਂ ਮੁਤਾਬਕ ਜੋ ਇਹਨਾਂ ਨੇ ਗਿੱਲੇ ਸੁੱਕੇ ਦੀ ਮੁਹਿੰਮ ਚਲਾਈ ਹੈ ਜੀ, ਇਹਦਾ ਬੈਨੀਫਿਟ ਸਰ ਇਹ ਸਾਰਾ ਸ਼ਹਿਰ ਵਾਸੀਆਂ ਨੂੰ ਮਿਲੂਗਾ ਜੀ।
ਕਿਉਂ ਸ਼ਹਿਰ ਵਾਸੀ ਨੂੰ ਤਾਂ ਮਿਲੂਗਾ ਜੀ, ਜਿਹੜਾ ਡੰਪਿੰਗ ਹੈ ਆਪਣੀ, ਉਹ ਜਿਹੜੀ ਘਰ ਆਪਾਂ ਦੇਖਦੇ ਹਾਂ ਸੜਕਾਂ 'ਤੇ ਛੋਟੇ ਛੋਟੇ ਡੰਪ ਲੱਗੇ ਤੇ ਹੈ ਜਾਂ ਕੂੜਾ ਕਰਕਟ ਉੱਤੇ ਸੜਕਾਂ 'ਤੇ ਲੱਗਦਾ ਜੀ, ਉਹ ਜੜੋਂ ਹੀ ਖਤਮ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਸਮਾਣਾ ਕਮੇਟੀ। ਕਿਉਂ ਅਸੀਂ ਜਿਹੜਾ ਗਿੱਲਾ ਸੁੱਕਾ ਜੀ ਉਹ ਘਰਾਂ 'ਚੋਂ ਹੀ ਇਹ ਕੂੜਾ ਵੀ ਲੈ ਰਹੇ ਹਾਂ। ਇੱਕ ਚੀਜ਼ ਹੋਰ ਸਰ ਕਹੂੰਗਾ ਮੈਂ ਤੁਹਾਨੂੰ, ਜਿਹੜੇ ਸ਼ਹਿਰ ਵਾਸੀ ਆ ਉਹ ਸਾਡੀ ਬਹੁਤ ਮਦਦ ਕਰ ਰਹੇ ਆ ਜੀ ਇਸ ਗੱਲ ਨੂੰ। ਜਿਵੇਂ ਉਹਨਾਂ ਨੂੰ ਸਮਝਾਇਆ ਗਿਆ ਜੀ ਇਹ ਗਿੱਲਾ ਸੁੱਕਾ, ਉਹ ਆਪਣੇ ਘਰ 'ਚ ਇੱਕ ਡੱਬਾ ਗਿੱਲੇ ਦਾ ਲਾ ਰੱਖਿਆ ਜੀ, ਰਸੋਈ ਦਾ ਲਾ ਲਓ, ਉਹਨੂੰ ਗਿੱਲਾ ਕਹਿ ਦਿੰਦੇ ਆ ਜੀ। ਜਿਹੜਾ ਕਾਗਜ਼ ਵਾਲਾ ਲਿਫਾਫਾ ਹੋ ਗਿਆ, ਸੁੱਕਾ ਹੋ ਗਿਆ ਜੀ, ਇੱਕ ਡੱਬਾ ਉਹਨਾਂ ਨੇ ਗਿੱਲੇ ਦਾ ਲਾ ਰੱਖਿਆ ਜੀ ਘਰ ਘਰ, ਇੱਕ ਸੁੱਕੇ ਦਾ ਲਾ ਰੱਖਿਆ ਸਰ। ਵੀ ਸਾਨੂੰ ਸਹਿਯੋਗ ਬਹੁਤ ਵਧੀਆ ਸ਼ਹਿਰ ਬਹੁਤ ਜ਼ਿਆਦਾ ਮਿਲ ਰਿਹਾ ਜੀ, ਬਹੁਤ ਜ਼ਿਆਦਾ।
ਯਾਨੀ ਪਬਲਿਕ ਵੀ ਸਹਿਯੋਗ ਦੇ ਰਹੀ ਹੈ ਤੁਹਾਨੂੰ? ਜੀ।
ਇਹ 'ਚ ਦੇਖੋ ਸਾਰਾ ਸ਼ਹਿਰ ਸੁੰਦਰ ਹੋ ਜਾਏਗਾ ਜੀ, ਗੰਦਗੀ ਖਤਮ ਹੋ ਜਾਏਗੀ, ਜਿਹੜੀਆਂ ਆਉਂਦੀਆਂ ਬਿਮਾਰੀਆਂ ਉਹ ਜੜੋਂ ਹੀ ਸਰ ਖਤਮ ਹੋ ਜਾਣਗੀਆਂ, ਬਚੋ ਰਹੇਗਾ ਸਰ।
ਉਹਨਾਂ ਤੋਂ ਖਤਮ ਹੋਣਗੀਆਂ ਤੇ ਬਚਾਓ ਰਹੇਗਾ।
ਇੱਕ ਸਾਡੀ ਹਰੀ ਭਰੀ ਜਿਹੜੀ ਕੰਪਨੀ ਆਈ ਹੈ ਜੀ, ਉਹ ਬੜੀ ਮਿਹਨਤ ਕਰ ਰਹੀ ਹੈ ਜੀ।
ਹੂੰ
ਉਹਨਾਂ ਨੇ ਇੱਕ ਜਿਵੇਂ ਆਪਣਾ ਡਰਾਈਵਰ ਹੈ ਉਹਨੂੰ ਹੈਲਪਰ ਦੇ ਰੱਖਿਆ ਜੀ, ਹੈਲਪਰ ਹੀ ਘਰੋਂ ਤੋਂ ਅੰਦਰੋਂ ਡੱਬਾ ਚੱਕ ਕੇ ਜੀ ਗਿੱਲਾ ਸੁੱਕਾ ਅੱਡ ਅੱਡ ਪਾ ਕੇ ਜੀ ਤਾਂ ਇੱਥੇ ਡੰਪਿੰਗ 'ਤੇ ਆਉਂਦਾ ਜੀ।
ਜੀ ਜੀ।
ਡੰਪਿੰਗ 'ਤੇ ਆ ਕੇ ਜੀ ਫਿਰ ਜਿਹੜੀ ਇਹਦੀ ਗਿੱਲੇ ਦੀ ਪਿੱਟ ਹੈ, ਗਿੱਲੇ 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 'ਚ ਪੈ ਜਾਂਦਾ, ਸੁੱਕੇ ਵਾਲਾ ਸੁੱਕੇ 'ਚ ਚਲੇ ਜਾਂਦਾ ਜੀ।
ਹੂੰ
ਫਿਰ ਬਕਾਇਦਾ ਸਰ ਇੱਕ ਦੇਖੋ ਪ੍ਰੇਮ ਚੰਦ ਜੀ, ਪ੍ਰੇਮ ਜੀ, ਜੇ ਇੱਥੇ ਕੰਡਾ ਹੋ ਰਿਹਾ ਬਕਾਇਦਾ ਕੂੜੇ ਦਾ, ਵੀ ਅਸੀਂ ਉਹਦੀ ਤੋਲ ਕਰਦੇ ਹਾਂ ਵੀ ਸ਼ਹਿਰ ਦਾ ਸਾਡਾ ਕਿੰਨੀ ਗਿੱਲਾ ਨਿਕਲ ਰਿਹਾ, ਕਿੰਨਾ ਸੁੱਕਾ ਨਿਕਲ ਰਿਹਾ ਸਰ।
ਇਹਦੀ ਫਿਰ ਕੁੱਲ ਮਿਆਦ ਕਿੰਨੀ ਕੁ ਨਿਕਲਦੀ ਹੈ ਜੀ, ਜਿਵੇਂ ਤੁਸੀਂ ਰੋਜ਼ ਕੰਡਾ ਵੀ ਲਾਉਂਦੇ ਹੋ ਇਹਦਾ?
ਟੋਟਲ ਸਰ ਜਿਹੜਾ ਸਾਡਾ ਅਸੀਂ ਕੰਡਾ ਕਰਦੇ ਹਾਂ 13 ਕੁਇੰਟਲ ਇਹ ਡੰਮ ਨਿਕਲ ਰਿਹਾ ਜੀ, 13 ਟਨ ਨਿਕਲਦਾ ਜੀ ਕੂੜਾ ਇਹ ਸਾਰਾ।
ਜੀ।
ਫਿਰ ਗਿੱਲਾ ਅੱਡ ਜੀ ਤੇ ਸੁੱਕਾ ਅੱਡ।
ਹਾਂਜੀ ਬੋਬੀ ਜੀ। ਠੀਕ ਹੈ। ਹਾਂਜੀ ਮੈਡਮ, ਜਿਹੜੀ ਇਹ ਮੁਹਿੰਮ ਸ਼ੁਰੂ ਕੀਤੀ ਗਈ ਹੈ ਪੰਜਾਬ ਸਰਕਾਰ ਵੱਲੋਂ ਗਿੱਲਾ ਸੁੱਕਾ ਕੂੜਾ, ਤੇ ਇਹਦੇ ਪ੍ਰਤੀ ਕੀ ਕਹਿਣਾ ਚਾਹੁੰਦੇ ਹੋ ਜੀ?
ਇਹ ਬਹੁਤ ਵਧੀਆ ਮੁਹਿੰਮ ਹੈ ਜੀ। ਪਹਿਲਾਂ ਮਤਲਬ ਕੂੜਾ ਵਗੈਰਾ ਹਰ ਜਗ੍ਹਾ ਪਿਆ ਰਹਿੰਦਾ ਸੀ ਸ਼ਹਿਰਾਂ ਦੇ ਵਿੱਚ, ਅਤੇ ਹੁਣ ਜਿਹੜਾ ਇਹ ਘਰ ਘਰ ਤੋਂ ਕੂੜਾ ਕਲੈਕਸ਼ਨ ਹੁੰਦੀ ਹੈ ਕਮੇਟੀਆਂ ਦੁਆਰਾ, ਅਤੇ ਉਹਨੂੰ ਪ੍ਰੋਸੈਸ ਕੀਤਾ ਜਾਂਦਾ, ਸੁੱਕੇ ਨੂੰ ਅਲੱਗ, ਗਿੱਲੇ ਨੂੰ ਅਲੱਗ, ਵੀ ਜਿਹੜਾ ਵੀ ਕੱਪੜਾ ਵਗੈਰਾ ਉਹਦੇ ਵਿੱਚ ਸਾਰਾ ਕੁਛ ਆਉਂਦਾ, ਅਲੱਗ ਪ੍ਰੋਸੈਸ ਕੀਤਾ ਜਾਂਦਾ। ਗਿੱਲੇ ਕੂੜੇ ਦੀ ਖਾਦ ਬਣਾਈ ਜਾਂਦੀ ਹੈ, ਜੋ ਆਪਣੇ ਪੌਦਿਆਂ ਅਤੇ ਫਸਲਾਂ ਲਈ ਬੈਨੀਫਿਟ ਹੈ, ਅਤੇ ਉਹ ਵੇਚੀ ਵੀ ਜਾਂਦੀ ਹੈ, ਫਰੀ ਆਫ ਕੋਸਟ ਵੀ ਦਿੱਤੀ ਜਾਂਦੀ ਹੈ, ਵੀ ਲੋਕਾਂ ਨੂੰ ਪਤਾ ਲੱਗ ਸਕੇ ਵੀ ਖਾਦ ਦੇ ਕਿੰਨੇ ਬੈਨੀਫਿਟ। ਬਾਕੀ ਇੱਥੇ ਬਹੁਤ ਵਧੀਆ ਇਹਨਾਂ ਨੇ ਉਹ ਕੀਤਾ ਹੋਇਆ ਜੀ, ਮਤਲਬ ਮੇਨਟੇਨੈਂਸ ਵਗੈਰਾ, ਅਤੇ ਵਧੀਆ ਪ੍ਰੋਸੈਸਿੰਗ ਇਹਨਾਂ ਦੀ, ਸਾਰੀਆਂ ਮਸ਼ੀਨਾਂ ਨੇ ਇੱਥੇ।
ਤੁਹਾਨੂੰ ਕਿ ਵੀ ਇਸ ਪ੍ਰਤੀ ਜਨਤਾ ਵੱਲੋਂ ਵੀ ਹੁੰਗਾਰਾ ਮਿਲ ਰਿਹਾ ਜੀ ਕਿ ਵੀ ਜਿਹੜੀ ਇਹ ਮੁਹਿੰਮ ਸ਼ੁਰੂ ਕੀਤੀ ਗਈ ਹੈ ਗਿੱਲੇ ਸੁੱਕੇ?
ਹਾਂਜੀ ਹਾਂਜੀ ਬਿਲਕੁਲ ਮਿਲ ਰਿਹਾ ਜੀ, ਬਹੁਤ ਵਧੀਆ। ਸਾਰੇ ਕਹਿ ਰਹੇ ਵੀ ਸ਼ਹਿਰਾਂ ਦੇ ਵਿੱਚ ਸਫਾਈ ਹੋਣ ਲੱਗ ਗਈ ਹੈ ਹੁਣ ਜਦੋਂ ਤੋਂ ਇਹ ਮੁਹਿੰਮ ਸ਼ੁਰੂ ਹੋਈ ਹੈ। ਹਾਂਜੀ।
ਪੰਜਾਬ ਸਰਕਾਰ ਵੱਲੋਂ ਗਿੱਲਾ ਸੁੱਕਾ ਕੂੜਾ ਅੱਡ ਕਰਨ ਤੇ ਖਾਦ ਬਣਾਉਣ ਦੀ ਜਿਹੜੀ ਇਹ ਮੁਹਿੰਮ ਸ਼ੁਰੂ ਕੀਤੀ ਗਈ ਹੈ, ਇਸ ਪ੍ਰਤੀ ਕਿੰਨਾ ਕੁ ਹੁੰਗਾਰਾ ਮਿਲ ਰਿਹਾ ਤੇ ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ ਜੀ, ਇਸ ਦੇ ਵਿੱਚ ਅਸੀਂ ਸਵੱਛ ਭਾਰਤ ਮਿਸ਼ਨ ਦੇ ਵਿੱਚ ਹੀ ਹਾਂ ਅਤੇ ਲੋਕਾਂ ਵੱਲੋਂ ਬਹੁਤ ਵਧੀਆ ਹੁੰਗਾਰਾ ਹੈ ਅਤੇ ਇਸ ਨਾਲ ਲੋਕਾਂ ਨੂੰ ਫਾਇਦਾ ਵੀ ਹੈ।
ਜੀ।
ਜਿਵੇਂ ਆਪਾਂ ਪਹਿਲਾਂ ਦੇਖਿਆ ਸੀਗਾ, ਕੂੜੇ ਦੇ ਬਹੁਤ ਵੱਡੇ ਵੱਡੇ ਢੇਰ ਬਣ ਜਾਂਦੇ ਸੀਗੇ ਕੂੜੇ ਦੇ, ਕਿਉਂਕਿ ਕੂੜਾ ਮਿਕਸ ਹੁੰਦਾ ਸੀਗਾ, ਗਿੱਲਾ ਸੁੱਕਾ ਕੂੜਾ ਸਾਰੇ ਲੋਕ ਮਿਕਸ ਕਰਦੇ ਸੀ।
ਹੂੰ ਹੂੰ ਜੀ।
ਪਰ ਅੱਜ ਦੀ ਘੜੀ ਦੇ ਵਿੱਚ ਸਾਰੇ ਲੋਕ ਗਿੱਲਾ ਸੁੱਕੇ ਕੂੜੇ ਬਾਰੇ ਜਾਣਕਾਰੀ ਹੈਗੀ ਹੈ ਅਤੇ ਅਲੱਗ ਅਲੱਗ ਕਰਨ ਲੱਗ ਗਏ। ਹੁਣ ਆਪਾਂ ਆਪਣੇ ਪਿੱਛੇ ਦੇਖੀਏ, ਇੱਥੇ ਪਹਿਲਾਂ ਬਹੁਤ ਵੱਡੇ ਵੱਡੇ ਢੇਰ ਸੀ ਕੂੜੇ ਦੇ, ਪਰ ਅੱਜ ਜਿਹੜੇ ਕੂੜੇ ਦੇ ਢੇਰ ਦੇਖਣ ਨੂੰ ਨਹੀਂ ਮਿਲਦੇ ਹੈਗੇ। ਇਹਦਾ ਕਾਰਨ ਇਹ ਹੈ ਕਿ ਸਵੱਛ ਭਾਰਤ ਮਿਸ਼ਨ ਦੇ ਤਹਿਤ ਗਿੱਲਾ ਸੁੱਕਾ ਕੂੜਾ ਅਲੱਗ ਅਲੱਗ ਹੋ ਰਿਹਾ। ਗਿੱਲੇ ਕੂੜੇ ਤੋਂ ਖਾਦ ਬਣ ਜਾਂਦੀ ਹੈ ਅਤੇ ਸੁੱਕੇ ਕੂੜੇ ਨੂੰ ਪ੍ਰੋਸੈਸ ਦੇ ਵਿੱਚ ਲਿਆ ਜਾਂਦਾ। ਇਹਦਾ ਮਤਲਬ ਇਹ ਹੈ ਕਿ ਸਾਰਾ ਕੂੜਾ ਹੀ ਪ੍ਰੋਸੈਸ ਦੇ ਵਿੱਚ ਆ ਜਾਂਦਾ, 100% ਸੈਗਰੀਗੇਸ਼ਨ ਅਤੇ 100% ਪ੍ਰੋਸੈਸਿੰਗ ਹੋ ਜਾਂਦੀ ਹੈ।
ਇਹ ਮੁਹਿੰਮ ਸ਼ੁਰੂ ਕੀਤੀ ਗਈ ਹੈ, ਇਹਦੇ ਪ੍ਰਤੀ ਕੀ ਕਹਿਣਾ ਚਾਹੁੰਦੇ ਹੋ ਸਰ?
ਦੇਖੋ, ਮੈਂ ਕਹਿਣਾ ਚਾਹਾਂਗਾ ਕਿ ਹੁਣ ਤੋਂ ਪਹਿਲਾਂ ਜਿਹੜੇ ਵੀ ਆਪਣੇ ਪੰਜਾਬ ਵਾਸੀ ਹਰ ਸ਼ਹਿਰ ਦੇ ਲੋਕ ਸੀਗੇ, ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਕੂੜੇ ਨੂੰ ਕਿਸ ਤਰੀਕੇ ਨਾਲ ਮੈਨੇਜ ਕਰਨਾ। ਉਹ ਸਾਰੇ ਕੂੜੇ ਨੂੰ ਮਿਕਸ ਕਰਕੇ ਜਾਂ ਤਾਂ ਕਿਤੇ ਸੈਕੰਡਰੀ ਪੁਆਇੰਟਾਂ 'ਤੇ ਸੁੱਟ ਦਿੰਦੇ ਸੀ ਜਾਂ ਜ਼ਿਆਦਾਤਰ ਲੋਕ ਅੱਗ ਲਗਾ ਕੇ ਨਸ਼ਟ ਕਰਨ ਨੂੰ ਹੀ ਕੂੜੇ ਨੂੰ ਮੈਨੇਜ ਕਰਨਾ ਸਮਝਦੇ ਸੀ।
ਤੇ ਗੰਦਗੀ ਦਾ ਖਲਾਰਾ ਵੀ ਸੜਕਾਂ ਤੇ ਦੇਖਣ ਨੂੰ ਆਮ ਮਿਲਦਾ ਸੀ।
ਹਾਂ, ਕਾਫੀ ਜ਼ਿਆਦਾ ਹੁੰਦਾ ਸੀ, ਜਿਸ ਦੇ ਨਾਲ ਅਵਾਰਾ ਕੁੱਤੇ, ਪਸ਼ੂ ਵੀ ਫਿਰਦੇ ਸੀ, ਐਕਸੀਡੈਂਟ ਦੇ ਕਾਰਨ ਵੀ ਬਣਦੇ ਸੀ। ਪਰ ਸਰਕਾਰ ਨੇ ਜਦੋਂ ਦੀ ਇਹ ਮੁਹਿੰਮ ਚਲਾਈ ਹੈ, ਇਸ ਦੇ ਨਾਲ ਲੋਕਾਂ ਨੂੰ ਮੋਟੀਵੇਟ ਕੀਤਾ ਜਾ ਰਿਹਾ, ਵਾਰਡਾਂ ਦੇ ਵਿੱਚ ਜਾ ਕੇ ਡੋਰ ਟੂ ਡੋਰ ਅਤੇ ਮੀਡੀਆ ਚੈਨਲ ਰਾਹੀਂ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ, ਤਾਂ ਹੁਣ ਲੋਕ ਕਾਫੀ ਅਵੇਅਰ ਹੋ ਚੁੱਕੇ ਨੇ।
ਜੀ ਜੀ
ਹੁਣ ਜਿਹੜਾ ਵੇਸਟ ਹੈ ਕੂੜਾ, ਉਹ ਗਿੱਲਾ ਸੁੱਕਾ ਅਲੱਗ ਅਲੱਗ ਮਿਲਦਾ ਅਤੇ ਜਿਹੜਾ ਹਜ਼ਾਰਡਸ ਵੇਸਟ ਹੈ, ਜਿਸ ਤੋਂ ਸਫਾਈ ਸੇਵਕਾਂ ਨੂੰ ਵੀ ਕਾਫੀ ਨੁਕਸਾਨ ਹੁੰਦਾ, ਉਹ ਵੀ ਅਲੱਗ ਅਲੱਗ ਕਰਕੇ ਸਾਨੂੰ ਮਿਲ ਰਿਹਾ। ਜਿਸ ਦੇ ਨਾਲ ਕੀ ਹੈ ਕਿ ਗਿੱਲਾ ਕੂੜਾ ਉਹ ਜਿਹੜਾ ਡਾਇਰੈਕਟ ਕੰਪੋਸਟ ਪਿੱਟਾਂ ਦੇ ਵਿੱਚ ਪਾ ਕੇ ਉਹਦੀ ਖਾਦ ਬਣ ਜਾਂਦੀ ਹੈ, ਸੁੱਕਾ ਕੂੜਾ ਵੇਚਣ ਦੇ ਕੰਮ ਆ ਜਾਂਦਾ। ਇਸ ਦੇ ਨਾਲ ਇੱਕ ਤਾਂ ਕੂੜਾ ਖਤਮ ਹੋ ਗਿਆ, ਦੂਜਾ ਜਿਹੜੀ ਨਗਰ ਕੌਂਸਲਾਂ ਕਮੇਟੀਆਂ ਦੀ ਆਮਦਨ ਦੇ ਵਿੱਚ ਵੀ ਵਾਧਾ ਹੋਇਆ ਅਤੇ ਜਿਹੜੇ ਸਫਾਈ ਕਰਮੀ ਸੀਗੇ, ਉਹ ਮਿਕਸ ਕੂੜੇ ਦੇ ਵਿੱਚੋਂ ਜ਼ਿਆਦਾ ਸਮੈਲ ਆਉਂਦੀ ਸੀ ਜਾਂ ਗੈਸਾਂ ਨਿਕਲਦੀਆਂ ਸੀਗੀਆਂ ਕਾਫੀ ਤਰ੍ਹਾਂ ਦੇ ਜ਼ਹਿਰੀਲੀਆਂ, ਉਹਨਾਂ ਦੀ ਸਿਹਤ 'ਤੇ ਵੀ ਅਸਰ ਹੁੰਦਾ ਸੀ। ਪਰ ਇਹ ਮੁਹਿੰਮ ਚਲਾਉਣ ਦੇ ਨਾਲ ਇਹ ਸਾਰਾ ਕੁਛ ਸਹੀ ਪ੍ਰੋਸੈਸ ਦੇ ਵਿੱਚ ਹੋ ਰਿਹਾ। ਹੁਣ ਜਿਹੜਾ ਵੇਸਟ ਵੀ ਆਪਣੀ ਸਹੀ ਪ੍ਰੋਸੈਸ ਨਾਲ, ਜਿਹੜਾ ਤਰੀਕੇ ਨਾਲ ਮੈਨੇਜ ਹੋ ਜਾਂਦਾ, ਜਿਹੜੇ ਸਫਾਈ ਸੇਵਕ ਜਾਂ ਨਗਰ ਕੌਂਸਲਾਂ ਨੇ, ਉਹਨਾਂ ਦੀ ਆਮਦਨ 'ਚ ਵੀ ਵਾਧਾ ਹੋਇਆ ਅਤੇ ਇਸ ਦੇ ਨਾਲ ਨਾਲ ਜਿਹੜਾ ਆਪਣਾ ਵਾਤਾਵਰਨ ਹੈ ਉਹ ਵੀ ਸ਼ੁੱਧ ਰਹਿੰਦਾ, ਕਿਉਂਕਿ ਜਿੱਥੇ ਗੰਦਗੀ ਦੇ ਢੇਰ ਨੇ, ਜਿਵੇਂ ਆਪਾਂ ਡੰਪ ਸਾਈਟ 'ਤੇ ਹੁਣ ਖੜ੍ਹੇ ਹਾਂ, ਉੱਥੇ ਵੱਡਾ ਢੇਰ ਲੱਗਿਆ ਹੋਇਆ ਸੀਗਾ, ਉਹ ਕਾਫੀ ਜ਼ਿਆਦਾ ਗੰਦਗੀ ਫੈਲਦੀ ਸੀ।
ਜੀ।
ਪਰ ਇਹਨੂੰ ਮੈਨੇਜ ਕਰਨ ਦੇ ਨਾਲ ਹੁਣ ਬਹੁਤ ਵਧੀਆ ਜਿਹੜਾ ਇੱਥੋਂ ਦਾ ਵਾਤਾਵਰਨ ਵੀ ਹੋ ਗਿਆ। ਜਿਵੇਂ ਤੁਸੀਂ ਦੇਖ ਰਹੇ ਹੋ, ਆਪਾਂ ਡੰਪ ਸਾਈਟ 'ਤੇ ਖੜ੍ਹੇ ਹਾਂ, ਕਿਸੇ ਵੀ ਤਰ੍ਹਾਂ ਦੀ ਸਾਨੂੰ ਬਦਬੂ ਨਹੀਂ ਆ ਰਹੀ।
ਹੂੰ ਹੂੰ ਹੂੰ
ਪ੍ਰੋਪਰ ਤਰੀਕੇ ਨਾਲ ਹੋਣ ਕਰਕੇ ਮੈਂ ਤਾਂ ਕਹਿੰਦਾ ਵੀ ਲੋਕ ਇਸ ਦੇ ਵਿੱਚ ਹੋਰ ਵੱਧ ਸਹਿਯੋਗ ਦੇਣ, ਕਿਉਂਕਿ ਕਿਸੇ ਇੱਕ ਬੰਦੇ ਦੇ ਕਰਨ ਵਾਲਾ ਕੰਮ ਨਹੀਂ।
ਹੋਰ ਜਾਗਰੂਕ ਹੋਣ,
ਜਿੰਨੇ ਲੋਕ ਇਸ ਦੇ ਵਿੱਚ ਜੁੜਨਗੇ, ਉਨੀ ਮੁਹਿੰਮ ਤੱਕ, ਹਾਂ, ਉਨੀ ਮੁਹਿੰਮ ਵਧੀਆ ਹੁੰਦੀ ਜਾਊਗੀ।
ਮੁਹਿੰਮ ਦੇ ਵਿੱਚ ਵੱਧ ਤੋਂ ਵੱਧ ਜੁੜਨ।
ਜਦੋਂ ਸਾਰੇ ਲੋਕਾਂ ਨੂੰ ਇਹ ਚੀਜ਼ ਦਾ ਪਤਾ ਲੱਗ ਗਿਆ ਤਾਂ ਹਰ ਸ਼ਹਿਰ, ਹਰ ਦੇਸ਼ ਸਾਫ਼ ਸੁਥਰਾ ਹੋ ਜਾਊ।
ਜੀ। ਤਾਂ ਜੀ ਸਰ, ਆਪਣਾ ਨਾਮ ਜੀ?
ਮੇਰਾ ਕਰਮਜੀਤ ਸਿੰਘ ਸਰ।
ਕਰਮਜੀਤ ਸਿੰਘ, ਜਿਹੜੀ ਕਿ ਵੀ ਗਿੱਲਾ ਸੁੱਕਾ ਕੂੜਾ ਸੰਬੰਧੀ ਆ ਜਿਹੜੀ ਕਿ ਵੀ ਮੁਹਿੰਮ ਸ਼ੁਰੂ ਕੀਤੀ ਗਈ ਹੈ, ਕਿਸ ਤਰ੍ਹਾਂ ਇਹ ਜਨਤਾ ਦਾ ਵੀ ਸਹਿਯੋਗ ਮਿਲ ਰਿਹਾ ਤੇ ਕੀ ਆਪਣੇ ਵੱਲੋਂ?
ਸਰ, ਨਗਰ ਕੌਂਸਲ ਸਮਾਣਾ ਵੱਲੋਂ ਹਰੀ ਭਰੀ ਕੰਪਨੀ ਜਿਹੜਾ ਘਰਾਂ ਤੋਂ ਕੂੜਾ ਚੱਕਣ ਦਾ ਠੇਕਾ ਦਿੱਤਾ ਗਿਆ ਜੀ। ਇਹਨਾਂ ਦੇ ਮੁਲਾਜ਼ਮ ਜਾਂ ਆਪਣੇ ਟੈਂਪੂ ਜਾਂਦੇ ਨੇ, ਹੈਲਪਰ ਦਿੱਤੇ ਨੇ ਹਰੀ ਭਰੀ ਕੰਪਨੀ ਵੱਲੋਂ। ਇਹ ਘਰਾਂ ਦੇ ਵਿੱਚੋਂ ਗਿੱਲਾ ਅਤੇ ਸੁੱਕਾ ਕੂੜਾ ਅਲੱਗ ਅਲੱਗ ਲੈ ਕੇ ਆ ਰਹੇ ਨੇ। ਪੂਰੇ ਆਪਣੇ ਪ੍ਰੋਸੈਸਿੰਗ ਪਲਾਂਟ 'ਤੇ ਕੰਪੋਸਟ ਪਿੱਟਾਂ ਬਣੀਆਂ ਹੋਈਆਂ, ਗਿੱਲਾ ਕੂੜਾ ਕੰਪੋਸਟ ਪਿੱਟਾਂ 'ਚ ਚਲਾ ਜਾਂਦਾ, ਸੁੱਕਾ ਮਤਲਬ ਬੇਲਿੰਗ ਵਗੈਰਾ ਦੁਬਾਰਾ ਮੈਕਸ ਕੰਪਨੀ ਨੂੰ ਵੇਚ ਜਾਂਦੀ ਸੀ। ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਆਪਣੇ ਘਰਾਂ ਦਾ ਗਿੱਲਾ ਅਤੇ ਸੁੱਕਾ ਕੂੜਾ ਉਹ ਅਲੱਗ ਅਲੱਗ ਹੀ ਮਤਲਬ ਅੱਡ ਅੱਡ ਪਾਇਆ ਜਾਵੇ ਜੀ।
ਅੱਡ ਅੱਡ ਪਾਇਆ ਜਾਵੇ।
ਸੈਂਟਰੀ ਸੈਕਟਰੀ ਥਰੂ ਆਪਣੇ ਇੰਜੀਨੀਅਰਿੰਗ ਬ੍ਰਾਂਚ ਨੂੰ ਸੁਨੇਹਾ ਲਾਓ, ਪਹਿਲਾਂ ਤਾਂ ਜਿਹੜਾ ਸਿਵਲ ਦਾ ਕੰਮ ਹੋਣ ਵਾਲਾ ਹੈ ਵੀ ਸ਼ੈੱਡ ਬਹੁਤ ਵਧੀਆ ਬਣਾਉਣ ਸ਼ਾਨਦਾਰ, ਠੀਕ ਹੈ ਨਾ, ਤਾਂ ਕਿ ਜਿੱਥੇ ਸ਼ੈੱਡ ਥੋੜ੍ਹਾ ਵਧੀਆ ਬਣਿਆ ਹੋਊਗਾ, ਮਸ਼ੀਨਰੀ ਪ੍ਰੋਪਰ ਟਿਕੇਗੀ, ਤਾਂ ਕੂੜਾ ਵੀ ਅਲੱਗ ਅਲੱਗ ਹੋ ਕੇ ਆ ਕੇ ਪੈ ਜਾਂਦਾ। ਤੁਸੀਂ ਦੇਖ ਰਹੇ ਹੋ ਜਿਵੇਂ ਸਾਡੀ ਪਿੱਟਾਂ 'ਚ ਹੁਣ ਕੂੜਾ ਡੇਲੀ ਆ ਕੇ ਗਿਰ ਰਿਹਾ। ਮੈਂ ਇਹ ਨਹੀਂ ਕਹਿੰਦਾ ਸਾਡੇ ਇੱਥੇ ਵੀ 100% ਪ੍ਰੋਸੈਸਿੰਗ ਹੋ ਰਹੀ, ਪਰ 80-90% ਪ੍ਰੋਸੈਸਿੰਗ ਹੋ ਜਾਂਦੀ ਹੈ ਤਾਂ ਬਹੁਤ ਵਧੀਆ ਜੀ। ਤਾਂ ਥੋੜ੍ਹਾ ਜਿਹਾ 100 ਵੀ ਹੋ ਜਾਏਗਾ। ਸਾਡੇ ਮੇਟ ਹੈ, ਕੋਸ਼ਿਸ਼ ਕਰ ਰਹੇ ਹਾਂ, ਸਾਡੀ ਹੁਣ ਇੱਕ ਨਵੀਂ ਅਸੀਂ ਉਹ ਚਲਾਈ ਹੈ ਵੀ ਜਿਹੜੇ ਕੋਈ ਮਿਕਸ ਕੂੜਾ ਵੀ ਆ ਰਿਹਾ ਹੈ ਤਾਂ ਇਹਨਾਂ ਦੇ ਜਿਹੜੇ ਬੰਦੇ ਆ ਮੇਟਸ ਦੇ, ਸਾਡੇ ਮੇਟ ਬੈਠੇ ਨੇ ਸਾਰੇ ਡੈਡੀਕੇਟਡ ਆਪਣੇ ਕੰਮ ਨੂੰ, ਮਤਲਬ ਅਸੀਂ ਸਾਡਾ ਉਰੇ ਅਪਰੋਚ ਹੈ, ਜੋ ਮਿਕਸ ਆ ਰਿਹਾ ਉਹਨੂੰ ਉਰੇ ਲਿਆ ਕੇ ਵੀ ਉਹਨੂੰ ਅਸੀਂ ਸੈਗਰੀਗੇਟ ਕਰਕੇ ਵੀ ਕਰ ਰਹੇ ਹਾਂ, ਜੋ ਸੈਗਰੀਗੇਟਡ ਨਹੀਂ ਮਿਲ ਰਿਹਾ। ਪਹਿਲੀ ਗੱਲ ਤੁਸੀਂ ਸੈਗਰੀਗੇਸ਼ਨ ਕਰਵਾਉਣੀ ਹੈ, ਵੱਧ ਤੋਂ ਵੱਧ ਸੈਗਰੀਗੇਸ਼ਨ ਕਰਵਾ ਕੇ ਤੁਸੀਂ ਜੇ ਸਕਸੈਸਫੁਲ ਹੋ ਗਏ ਤਾਂ ਤੁਹਾਡਾ ਪਰਪਜ਼ ਹੱਲ ਹੋ ਜਾਂਦਾ, ਕਿਉਂਕਿ ਆਪਣੇ ਸ਼ਹਿਰਾਂ ਦੇ ਵਿੱਚ, ਘਰਾਂ ਦੇ ਵਿੱਚ ਸੈਗਰੀਗੇਟਡ ਕੂੜਾ ਲੋਕ ਨਹੀਂ ਦਿੰਦੇ ਕੁਛ। ਉੱਥੇ ਮੋਟੀਵੇਟਰ ਨੂੰ ਭੇਜੋ, ਬਾਰ-ਬਾਰ ਕਹੋ, ਠੀਕ ਹੈ। ਥੋੜ੍ਹਾ ਬਹੁਤਾ ਜੇ ਫਾਈਨ ਲਾਉਣ ਵਾਲੀ, ਜਿਵੇਂ ਆਪਾਂ ਕਹਿ ਦਿੰਦਾ, ਕਹਿੰਦੇ ਫਾਈਨ ਪਹਿਲੇ ਸਟੇਜ 'ਤੇ ਲਾਉਣੇ, ਮਤਲਬ ਪਹਿਲਾਂ ਆਪਾਂ ਮੋਟੀਵੇਟ ਹੀ ਕਰਨਾ ਉਹਨੂੰ, ਠੀਕ ਹੈ। ਤੁਹਾਡੇ ਜਿਹੜੇ ਮੋਟੀਵੇਟਰ ਵੀ ਆਏ ਕੁਛ ਇੱਥੇ ਜਿਹੜੇ ਤੇ ਸਫਾਈ ਸੇਵਕ?
ਹਾਂਜੀ, ਆ ਰਹੇ ਨੇ ਜੀ। ਹੋ ਰਿਹਾ ਜੀ ਪ੍ਰੋਪਰ, ਮਤਲਬ ਕਿ ਜਿਵੇਂ ਤੁਸੀਂ ਕਹਿ ਰਹੇ ਤੇ ਇਨਫਰਾਸਟ੍ਰਕਚਰ ਸਾਡੇ ਘਾਟ ਹੈ ਜੀ।
ਹਾਂ, ਥੋੜ੍ਹਾ ਇਨਫਰਾਸਟ੍ਰਕਚਰ ਥੋੜ੍ਹਾ ਵਧਾਓ।
ਕਿਉਂਕਿ ਸਾਡੇ ਕੋਲ ਪਿਟਸ ਦੀ ਘਾਟ ਹੈ ਅਤੇ ਹਾਂਜੀ, ਇਸ ਚੀਜ਼ ਦੀ ਘਾਟ ਹੈ।
ਚਲੋ ਤੁਹਾਡਾ ਕੰਮ ਨਹੀਂ ਹੈ, ਇਹ ਸਿਵਲ ਦਾ ਕੰਮ ਹੈ। ਉਹਨੂੰ ਕਹਿ ਕੇ ਥੋੜ੍ਹਾ ਸਾਡੇ ਸ਼ਹਿਰ ਦੇ ਵਿੱਚ ਇਹ ਸਭ ਤੋਂ ਬੜਾ ਹੈ MRF unit ਸਾਡਾ। ਉਹ ਸਾਹਮਣੇ ਇੱਕ ਦੇਖ ਰਹੇ ਨਵਾਂ ਬਣਵਾਇਆ ਪਿੱਛੇ ਜਿਹੇ 6 ਮਹੀਨੇ ਹੋਏ ਆ, ਉਹ ਵੀ ਚਲਵਾਤਾ ਸੀ। ਇਸ ਤਰ੍ਹਾਂ ਸਾਡੇ ਚਾਰ ਨੇ ਸਾਡੇ ਸ਼ਹਿਰ 'ਚ, ਇਹ ਬੜਾ ਮਤਲਬ ਉਹ ਤਿੰਨ ਛੋਟੇ ਨੇ। ਉਹ ਇਸ ਕਰਕੇ ਛੋਟੇ ਆ ਵੀ ਜਿਹੜਾ ਰੇਹੜੀਆਂ ਦੇ ਵਿੱਚ ਸਾਡੇ ਕੋਲ ਕੂੜਾ ਆਉਂਦਾ ਵੇਸਟ, ਉਹ ਅਸੀਂ ਉੱਥੇ ਗਿੱਲਾ ਕੂੜਾ ਗੇਰ ਦਿੰਦੇ ਹਾਂ ਪਿੱਟਾਂ 'ਚ ਅਤੇ ਸੁੱਕਾ ਵੀ ਰੱਖ ਦਿੰਦੇ ਹਾਂ। ਬਾਅਦ ਜਦੋਂ ਪ੍ਰੋਸੈਸਿੰਗ ਕਰਨੀ ਹੁੰਦੀ ਹੈ, ਜਿਵੇਂ ਆਹ ਬੰਡਲ ਵੱਟਣੇ ਆ, ਬੇਲਸ ਜਾਂ ਸ਼ਰੈਡਿੰਗ ਕਰਦੇ ਆ, ਫਿਰ ਅਸੀਂ ਜਿਹੜਾ ਉੱਥੋਂ ਦਾ ਉਹਦਾ ਇੱਥੇ ਟ੍ਰਾਂਸਫਰ ਕਰ ਦਿੰਦੇ ਹਾਂ। ਤੇ ਉਹ ਯੂਨਿਟ ਵੀ ਸਾਡੇ ਫੰਕਸ਼ਨਲ ਨੇ। ਅਤੇ ਮੇਰੀ ਸ਼ਹਿਰ ਵਾਸੀਆਂ ਨੂੰ ਵੀ ਮੀਡੀਆ ਥਰੂ ਇਹੀ ਰਿਕੁਐਸਟ ਹੈ ਕਿ ਸਾਨੂੰ ਸੈਗਰੀਗੇਟਡ ਵੇਸਟ ਦੇਣ ਉਹ, ਜੋ ਹਦਾਇਤਾਂ ਨੇ, ਅਸੀਂ ਅਨਾਉਂਸਮੈਂਟ ਵੀ ਕਰਾ ਰਹੇ ਹਾਂ। ਸਾਡੀ ਇੱਕ ਇੱਥੇ ਏਜੰਸੀ ਵੀ ਅਸੀਂ ਅੰਗੇਜ ਕੀਤੀ ਹੋਈ ਹੈ ਹਰੀ ਭਰੀ ਲਿਫਟ, ਉਹ ਵੀ ਉਹਨਾਂ ਰੇਹੜੀਆਂ, ਉਹਨਾਂ ਦੇ ਬੰਦੇ ਵੀ ਜਾ ਰਹੇ ਨੇ ਘਰਾਂ 'ਚੋਂ ਕਲੈਕਟ ਕਰਨ ਵਾਸਤੇ। ਪਰ ਲੋਕਾਂ ਦੀ ਥੋੜ੍ਹੀ ਜਿਹੀ ਇਹ ਆਮ ਆਪਣੇ ਘਰ ਸ਼ਹਿਰ ਦੇ ਵਿੱਚ ਪ੍ਰੈਕਟਿਸ ਹੁੰਦੀ ਹੈ ਕਿ ਲੋਕ 50-100 ਰੁਪਏ ਫੀਸ ਦੇਣ ਦੀ ਬਜਾਏ ਜਿਹੜਾ ਕੂੜਾ ਉਹ ਬਾਹਰ ਗਿਰ ਜਾਂਦੇ ਨੇ ਹਨੇਰੇ ਸਵੇਰੇ। ਉਸ ਚੀਜ਼ ਨੂੰ ਵੀ ਰੋਕਿਆ ਜਾਵੇ। ਤੁਸੀਂ ਥੋੜ੍ਹੀ ਮਿਹਨਤ ਕਰੋ, ਇਹ ਨਹੀਂ ਹੈ ਕਿ ਤੁਸੀਂ ਇਹ ਕੰਮ ਨੂੰ 9 ਤੋਂ 5 ਕਰਕੇ ਕੰਟਰੋਲ ਕਰ ਲਓਗੇ। ਥੋੜ੍ਹਾ ਤੁਹਾਨੂੰ ਅਰਲੀ ਮਾਰਨਿੰਗ ਆਉਣਾ ਪਊਗਾ, ਥੋੜ੍ਹਾ ਲੇਟ ਫਿਰ ਵੀ ਕੰਮ ਕਰਨਾ ਪਊਗਾ। ਸਾਡੇ ਦੋ ਟੈਂਪੂ ਜਿਹੜੇ ਫੋਰ ਵੀਲਰ ਨੇ, ਉਹ ਪਿਛਲੇ ਸਾਲ ਤੋਂ, ਇੱਕ ਸਾਲ ਤੋਂ ਈਵਨਿੰਗ ਜਿਹੜੇ ਆ ਫਾਸਟ ਫੂਡ ਦੀ ਰੇਹੜੀਆਂ ਲੱਗਦੀਆਂ ਨੇ, ਉਹਨਾਂ ਨੂੰ ਵੀ ਮੈਨੇਜ ਕਰਦੇ ਨੇ।
ਆ ਜਾਓ, ਆ ਜਾਓ ਅਸੀਂ।
ਉਹਨਾਂ ਦਾ ਕੂੜਾ 10 ਵਜੇ ਤੱਕ ਵੀ ਆਉਂਦਾ ਕਈ ਵਾਰੀ। ਉਹਨਾਂ ਨੂੰ ਨੰਬਰ ਐਕਸਚੇਂਜ ਕੀਤੇ ਹੋਏ ਸਾਡੇ ਫੋਰ ਵੀਲਰ ਦੇ ਅਤੇ ਉਹਨਾਂ ਦੇ, ਉਹਨਾਂ ਨੂੰ ਫੋਨ ਕਰਦੇ ਆ, ਉਹਨਾਂ ਦਾ ਕੂੜੇ ਲੈ ਕੇ ਆਉਂਦੇ। ਸੈਗਰੀਗੇਟ ਸਾਡੇ ਹਲਵਾਈ ਆ ਜਿਹੜੇ ਜਾਂ ਡੇਅਰੀ ਫਾਰਮ, ਉਹਨਾਂ ਨਾਲ ਵੀ ਅਸੀਂ ਮੀਟਿੰਗ ਕੀਤੀ ਹੈ। ਉਹਨਾਂ ਨੇ ਬੁਲਾ ਕੇ ਇਹੀ ਕਿਹਾ ਵੀ ਉਹਨਾਂ ਨੂੰ ਜੁਰਮਾਨਾ ਵੀ ਲਗਾਇਆ ਸੀ ਤੇ ਉਹਨਾਂ ਦਾ ਕੂੜਾ ਸਭ ਤੋਂ ਵੱਧ ਬਲਕ ਵੇਸਟ ਜਨਰੇਟਰ ਜਿਹੜੇ ਉਹਨਾਂ ਨੂੰ ਮੈਨੇਜ ਕਰੋ। ਤੁਹਾਡੇ ਸ਼ਹਿਰ 'ਚ ਬੜਾ ਹੈ ਨਾਭਾ ਅਤੇ ਰਾਜਪੁਰਾ, ਇੱਥੇ ਤਾਂ ਬਲਕ ਵੇਸਟ ਜਨਰੇਟਰ ਬਹੁਤ ਹੋਣਗੇ, ਉਹਨਾਂ ਨੂੰ ਮੈਨੇਜ ਕਰੋ। ਮੈਂ ਇਹੀ ਕਹੂੰਗਾ, ਉਹਨਾਂ ਨੂੰ ਅਲੱਗ ਤੋਂ ਫੋਕਸ ਕਰੋ।